ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਅੱਜ ਆਪਾਂ ਚੱਲੇ ਆਂ, ਪਹਿਲਾਂ ਗੱਡੀ ਖੜਾ ਕੇ ਆਉਣੀ ਹੈ। ਜਿੰਮ ਤੋਂ ਆਏ ਆ, ਭਾਂਬਰੀ ਹੁਣੀ ਦੂਜੀ ਗੱਡੀ 'ਚ ਆ ਤੇ ਆ ਆਡੀ ਆਪਣੀ ਖੜਾ ਕੇ ਆਉਣੀ ਹੈ ਸਰਵਿਸ ਕਰਾਉਣੇ ਨੂੰ ਤੇ ਜਿਹੜਾ ਇਹਦਾ ਮਾੜਾ ਮੋਟਾ ਕੰਮ ਜਿਹਾ ਕਰਾਉਣੇ ਵਾਲਾ ਹੈ ਉਹ, ਠੀਕ ਹੈ। ਤੇ ਜਾ ਰਹੇ ਹਾਂ ਆਪਾਂ ਕਟਾਣੀ ਨੂੰ। ਆ ਗਿਆ ਬਸ ਕਟਾਣੀ ਵਾਲਾ ਪੁਲ ਆ ਗਿਆ, ਜਿੰਮ ਲਾ ਕੇ ਨਿਕਲੇ ਤੇ ਹੁਣੇ ਸਮਰਾਲੇ ਤੋਂ। ਤੇ ਗੱਡੀ ਗੁੱਡੀ ਖੜਾਉਨੇ ਆਪਾਂ ਉੱਥੇ, ਫੇਰ ਆਵਾਂਗੇ ਘਰ ਨੂੰ। ਤੇ ਕੋਈ ਨਹੀਂ, ਅੱਗੇ ਅੱਗੇ ਦੱਸਦੇ ਆ ਤੁਹਾਨੂੰ ਹਨਾ ਕਿਆ ਕਿਆ ਕਰਨਾ। ਤੇ ਚਲੋ ਚੱਲਦੇ ਆ, ਪਹਿਲਾਂ ਗੱਡੀ ਖੜਾ ਦਈਏ। ਜੋਧ ਮੋਟਰ ਗੈਰੇਜ ਖੜਾਤੀ ਗੱਡੀ ਆਪਾਂ ਨੇ, ਸਾਰਾ ਕੰਮ A to Z ਦੱਸਤਾ। ਆ ਖੜੀ ਆ ਆਪਣੀ ਗੱਡੀ, ਆਪਾਂ ਚੱਲੇ ਗਲੈਂਚਾ ਜਾ। ਤੇ ਕਰਨ ਟੌਫੀ ਖਾ ਰਹੇ ਆ ਤੂੰ?
ਵੀਰੇ ਆਡੀ ਚ ਗਿਰੀ ਹੋਈ ਸੀ, ਲੱਭੀ ਆ।
ਆ ਸਾਲਿਆ ਗਿਰੀਆਂ ਹੋਈਆਂ ਚੀਜ਼ਾਂ ਦਾ ਸ਼ੌਕੀਨ ਹੈ ਤੂੰ ਵੀ, ਹੈਂ?
ਵੀਰੇ ਆ ਦੇਖ, ਰੱਖਤੀ ਆਪਾਂ, ਖਾਧੀ ਤਾਂ ਹੀ ਨਹੀਂ ਖਾਧੀ, ਇੱਧਰ ਰੱਖਤੀ।
ਠੀਕ ਹੈ, ਠੀਕ ਹੈ। ਤੇ ਚਲੋ ਹੁਣ ਚੱਲਦੇ ਆ, ਹੁਣ ਬ੍ਰੇਕ ਲਾਉਣੀ ਹੈ ਕਟਾਣੀ ਢਾਬੇ ਤੇ ਕਿ ਨਹੀਂ?
ਨਹੀਂ ਵੀਰੇ, ਘਰੇ ਰੋਟੀਆਂ ਖਾਣੀਆਂ ਯਾਰ। ਜਿਹੜਾ ਨਹੀਂ, ਘਰੇ ਰੋਟੀਆਂ ਖਾ।
ਰੋਟੀ ਬ੍ਰੈਡ ਨਾਲ ਨਹੀਂ ਖਾਣੇ? ਮੈਂ ਕਹਿੰਦਾ ਖਾ ਲਾ ਇੱਕ ਅੱਧਾ।
ਚਲ ਖਾ ਲੈਂਦੇ ਆ।
ਚਲੋ ਦੇਖਦੇ ਆ ਬਈ, ਰੁਕਦੇ ਆ ਕਿ ਨਹੀਂ। ਨਹੀਂ ਟਲੇ ਬਈ, ਆ ਗਏ ਕਟਾਣੀ ਢਾਬੇ ਤੇ, ਸ਼ਰਮਾ ਸਵੀਟ ਸ਼ਾਪ। ਉਰੇ ਚੱਲਣਗੇ ਬ੍ਰੈਡ ਭਗਾਵੇਂ।
ਵਰਿੰਦਰ ਵੀਰੇ, ਦਿਲ ਕਿੱਥੇ ਲੱਗਦਾ ਦੱਸੋ?
ਹੈਂ?
ਦਿਲ ਕਿੱਥੇ ਲੱਗਦਾ?
ਕਿਆ ਲੱਗਦਾ?
ਲਾ ਲਿਆ ਦੀ ਕਹਿੰਦਾ ਜਾ ਕੇ।
ਆ ਗਏ ਬਾਈ ਬ੍ਰੈਡ। ਬ੍ਰੈਡ ਇਹ ਵਾਲੇ ਸਵਾਦ ਹੁੰਦੇ ਇਹਨਾਂ ਦੇ ਵਿੱਚ। ਮਾਲ ਦਿਖਾਉਣਾ ਤੁਹਾਨੂੰ, ਦੇਖੋ ਭਰਿਆ ਪਿਆ ਨਾ ਐਨ। ਆਲੂ ਪੋਟਾ। ਹਾਂ, ਚਲੋ ਖਾ ਪੀ ਲਈਏ।
ਖਾਣ ਲੱਗਿਆ ਨਹੀਂ ਫੈਟ ਜਿੰਮ ਲਾ ਕੇ।
ਰਾਸ਼ਨ ਪਾਣੀ ਖਾ ਕੇ ਬਈ ਤੁਰ ਪਏ ਘਰ ਨੂੰ ਹੁਣ ਆਪਾਂ। ਤੇ ਕਰਨ ਖਾ ਰਿਹਾ ਚਾਕਲੇਟ ਬੈਠਾ।
ਵੀਰੇ ਟੌਫੀ ਖਾਧੀ ਆ।
ਅਜੇ ਟੌਫੀ ਖਾਧੀ, ਚਾਕਲੇਟ ਖਾਣੀ ਆ ਹਲੇ।
ਇਹਦਾ ਮੂੰਹ ਚੱਲਦਾ ਹੀ ਰਹਿੰਦਾ ਜਿੱਥੇ ਮਰਜ਼ੀ।
ਇਹ ਤਾਂ ਸਾਲਾ ਬਾਹਲਾ ਭੁੱਖੜ ਹੈ, ਇਹਨੂੰ ਟੱਟੀਆਂ ਲੱਗ ਜਾਂਦੀਆਂ ਪਰ ਦੂਏ ਤੀਏ ਦਿਨ। ਤੇ ਚਲੋ ਹੁਣ ਚੱਲਦੇ ਆ ਘਰ ਨੂੰ। ਸਾਹਮਣੇ ਆ ਗਿਆ ਟੋਲ ਟੈਕਸ। ਟੈਕਸ ਆਪਾਂ ਕਟਾਉਣਾ ਨਹੀਂ, ਆਪਣੇ ਕੋਲ ਕਾਰਡ ਹੈਗਾ। ਕਾਰਡ ਬਹੁਤ ਨੇ ਆਪਣੇ ਕੋਲ। ਇੱਕ ਦੋ ਵਾਰ ਤਾਂ ਵਿਆਹ ਦਾ ਕਾਰਡ ਦਿਖਾ ਕੇ ਹੀ ਲੱਗੇ ਇਹਨਾਂ ਨੂੰ।
ATM card, Aadhaar card.
Aadhaar card, PAN card. ਤੇ ਚਲੋ ਵੀ ਚੱਲਦੇ ਆ ਘਰ ਹੁਣ, ਸਿੱਧਾ ਮਿਲਾਂਗੇ ਘਰ ਜਾ ਕੇ। ਹੁਣ ਆ ਗਏ ਬਈ ਆਪਾਂ ਕਬੂਤਰਾਂ ਦੇ ਕੋਲ, ਨਹਾ ਧੋ ਲਏ ਤੇ ਆ ਕੇ, ਕਿਉਂਕਿ ਗਰਮੀ ਬਹੁਤ ਸੀ ਬਈ ਸਾਲੀ, ਅੰਦਰ ਠੰਡ ਲੱਗਦੀ ਹੈ ਤਾਂ ਕੋਟੀ ਪਾਉਣੀ ਪੈਂਦੀ ਹੈ। ਤੇ ਲੈ ਕੇ ਆ ਗਏ ਪਾਣੀ, ਪਾਉਣੇ ਆਪਾਂ ਇਹਨਾਂ ਨੂੰ, ਇੱਥੇ ਰੱਖ ਦਿੰਨੇ ਇਹਨੇ। ਪਹਿਲਾਂ ਖੋਲੀਏ ਗੇਟ। ਤੇ ਭਾਊ ਸਿੰਘ ਹੈ ਨਹੀਂ ਭਾਊ। ਪਹਿਲਾਂ ਨੂਰੀ ਵੱਲ ਮਾਰ ਲਈਏ ਗੇੜਾ। ਨੂਰੀ ਕਿਆ ਕਰਦੀ ਹੈ? ਨੂਰੀ ਕੱਖ ਕੁੱਖ ਖਾ ਰਹੀ ਹੈ ਬਾਈ। ਤੇ ਚਲੋ ਪਾਉਣੇ ਆ ਦਾਣੇ। ਪਹਿਲਾਂ ਭਾਂਡਾ ਧੋ ਲਿਆ ਬਾਈ ਪਾਣੀ ਵਾਲਾ, ਤੇ ਇਹ ਚ ਟੈਟਰਾਸਾਈਕਲਿਨ ਪਾਊਡਰ ਪਾਉਣਾ ਅੱਜ ਨਾ, ਉਦਣ ਪਾ ਦਰ ਬਰੂਟੋਨ ਪਾ ਦਈਏ, ਬਰੂਟੋਨ ਪਾ ਦਿੰਨੇ ਆ। ਤੇ ਆਪਣੀ ਡਿਸਪੈਂਸਰੀ ਚੋਂ ਕੱਢਦੇ ਆ ਆਪਾਂ ਦਵਾਈ, ਇਹ ਪੜੀ ਹੈ। ਲਿਵ 52 ਵੀ ਪਾ ਦਿੰਨੇ ਆ ਹਨਾ, ਉਹ ਵੀ ਪਾ ਦਿੰਨੇ ਆ। ਲਿਆਓ। ਉਹ ਤੇਰੀ, ਇੱਕ ਮਿੰਟ, ਸਾਲੀ ਡੁੱਲੇ ਜਾਣੀ ਸੀ।
ਚਲੋ, ਬਰੂਟੋਨ ਤੇ ਲਿਵ 52। ਓਕੇ ਰਿਪੋਰਟ ਪਾ ਦਿੰਨੇ ਆਪਾਂ ਇਹ ਸਰੰਜ ਨਾਲ। ਚਲੋ ਬਾਈ, ਪਾ ਦਈਏ ਪਹਿਲਾਂ। ਆ ਜਾ ਜੱਸੇ, ਲਿਆ ਓਏ। ਉਹ ਬੈਠੇ ਆ ਜੱਸੇ ਕੋਠੀ ਤੇ ਕਬੂਤਰ ਕਿਸੇ ਦਾ ਏ। ਗੁਲਾਬੀ ਟੂਸਿਆਂ ਦਾ ਤਾਂ ਕੋਈ। ਲਓ ਵੀ ਮਿੱਤਰੋ, ਲਿਵ 52 ਵੀ ਪਾ ਤੀ ਤੇ ਬਰੂਟੋਨ ਵੀ ਪਾ ਤੀ। ਪਾ ਦੇ ਵੀ ਜੱਸੇ ਪਾਣੀ ਹੁਣ। ਕਰਦੇ ਓਕੇ ਰਿਪੋਰਟਾਂ। ਹੁਣ ਭੁੱਖੇ ਨੇ ਕਬੂਤਰ, ਹੁਣ ਪੀ ਲੈਣਗੇ ਹਨਾ। ਬਾਹਰ ਨਾ ਕੱਢ ਲਈਏ ਇਹਨਾਂ ਨੂੰ 5 ਕੁ ਮਿੰਟ।
ਕੱਢ ਨਹੀਂ।
ਹਾਂ, ਦਾਣੇ ਹਲੇ ਇੱਥੇ ਨਾ ਪਾਈਂ ਨਾ। ਖੋਲਦੇ ਆ ਬਾਈ ਗੇਟ, ਪਹਿਲਾਂ ਨਿਗਾਹ ਮਾਰੀਏ। ਯਾਰ, ਆਹ ਗੇਟ ਬਹੁਤ ਹੈ। ਅੱਛਾ, ਫਸ ਗਿਆ ਸਾਲਾ। ਐਂ ਕਰ, ਪੱਲੜ ਜਿਹਾ ਵੱਢੀਏ, ਚਾਕੂ ਲਿਆ ਕੇ ਰਾ। ਹਾਂ ਬਈ, ਇੱਕ ਅੰਡਾ ਕਿੱਥੇ ਗਿਆ ਉਹਦਾ? ਜੱਸੇ, ਇੱਕ ਅੰਡਾ ਹੀ ਨਹੀਂ ਉਹਦਾ। ਅੱਛਾ, ਨਵੀਂ ਨੇ ਧਰ ਲਿਆ। ਠੀਕ ਹੈ, ਠੀਕ ਹੈ, ਨਵੀਂ ਨੇ ਧਰ ਲਿਆ। ਇਹਦੇ ਤਾਂ ਦੋ ਅੰਡੇ ਪੂਰੇ ਨੇ। ਉਧਰ ਧਰਿਆ ਕਿਸੇ ਨੇ ਨਾ, ਇੱਕ ਨੇ ਧਰ ਲਿਆ ਬਾਈ ਅੰਡਾ। ਉਹ ਦੇਖੋ, ਮੈਨੂੰ ਲੱਗਦਾ ਜਿਹਦੇ ਖਰਾਬ ਹੋਏ ਤੇ ਪਹਿਲਾਂ ਉਹਨੇ ਹੀ ਧਰ ਲਏ। ਰੱਖ ਲਏ, ਸੱਤ ਜੋੜੀਆਂ ਨੇ ਆਂਡੇ ਹੁਣ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ ਜੋੜੀਆਂ ਨੇ। ਉਹ ਨੇ ਲਾਲ ਸਿਰੀ ਨੇ ਜਿਹਦਾ ਖਰਾਬ ਹੋਇਆ ਤਾ ਹੁਣ ਆਂਡਾ। ਲਾਲ ਚੀਨੀ ਤੇ ਲਾਲ ਸਿਰਾ ਕਬੂਤਰ। ਕਬੂਤਰ ਸਾਰੇ ਓਕੇ ਨੇ, ਉਹ ਵੀ ਹੁਣ ਕਬੂਤਰ ਹੀ ਓਕੇ ਆ। ਤੇ ਚੱਲ, ਹਾਂ, ਵੱਢ ਦੇ, ਪੱਲੜ ਵੱਢ ਦੇ। ਗਰਮੀ ਲੱਗਦੀ ਹੈ ਬਾਈ ਕਬੂਤਰਾਂ ਨੂੰ ਹੁਣ। ਵੱਢ ਦੇ ਜੱਸੇ। ਵੱਢ ਦੇ, ਵੱਢ ਦੇ ਐਨ ਚੱਜ ਨਾਲ। ਚਾਕੂ ਨਾਲ ਵੱਢ ਦੇ। Okay report. ਲਓ ਵੀ ਮਿੱਤਰੋ, ਆ ਖੋਲ ਦੇ, ਜਾਲੀ ਜੀ ਖੋਲ ਦੇ। ਐਨ ਹੋ ਗਿਆ ਨਾ ਓਕੇ ਰਿਪੋਰਟ, ਸਾਫ ਸੁਥਰਾ ਕੰਮ। ਇਹਨੂੰ ਹੁਣ ਪੱਲੜ ਨੂੰ ਤਹਿ ਮਾਰ ਕੇ ਨਾ ਇਹ ਕਮਰੇ 'ਚ ਰੱਖ। ਆ ਜਾਓ ਬਈ, ਕਬੂਤਰਾਂ ਨੂੰ ਬਾਹਰ ਹੀ ਕੱਢ ਲਾਂਗੇ ਹਲੇ। ਚਲੋ ਦੇਖਦੇ ਆਂ ਬਾਹਰ ਨਿਕਲਦੇ ਆ ਕਿ ਨਹੀਂ। ਥੋੜੀ ਥੋੜੀ ਖੰਡਾ ਕੇ ਜੇ ਪਾ ਦੀਂ, ਉੱਚੀਓ ਨਾ ਖੰਡਾਈਂ। ਇੱਕ ਢੱਕਣ ਪਾ ਦੇ, ਸਰੋਂ ਸਰੋਂ ਬਾਹਰ ਪਾ ਦਿੰਨੇ ਆ। ਇੱਥੇ ਜਿਹੇ ਨੂੰ ਪਾ ਦੇ, ਖੁੱਡੇ ਦੇ ਮੂਹਰੇ ਜਿਹੇ ਨੂੰ, ਇੱਥੇ ਜਿਹੇ ਨੂੰ, ਇੱਥੇ। ਹਾਂ, ਇੱਧਰ, ਇੱਧਰ। ਆਇਓ, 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 ਆਇਓ। ਸਰੋਂ ਦੇਖ ਕੇ ਸ਼ਾਇਦ ਬਾਹਰ ਆ ਜਾਣਾ। ਆਹ ਕਾਟੋ ਆ ਗਈ ਤੀ।
ਚੱਲ ਆ ਜਾਣਗੇ ਬਾਹਰ ਆਪੇ ਹੁਣ। ਕਬੂਤਰ ਜਾਲ 'ਚ ਤਾਂ ਆ ਗਏ ਬਾਈ, ਬਾਹਰ ਆਉਣ ਦੀ ਕਰਦੇ ਆ ਇਹ ਟਰਾਈ। ਆ ਉਹਦੇ ਚੱਪ ਸਭ ਤੋਂ ਵੱਧ ਸ਼ੌਕੀਨ ਚੱਪ ਹੈ, ਦੇਖ ਲੈ ਇਹਦਾ ਨਾ ਸਰੋਂ ਦਾ ਸਭ ਤੋਂ ਵੱਧ। ਚੱਪ ਕਬੂਤਰ ਨਾ ਜੇ ਮਿਕਸ ਕਰਕੇ ਦਾਣੇ ਪਾ ਦਿੰਦੇ, ਥੋੜ੍ਹੀ ਜਿਹੀ ਵੀ ਸਰੋਂ ਇਹਨੂੰ ਪਾ ਦਿੰਦੇ ਤੇ ਕੱਲੀ ਸਰੋਂ ਦੀ ਗੁਜ਼ਾਰਾ ਕਰਦਾ ਤਾ ਇਹ। ਸਰੋਂ ਦਾ ਇੰਨਾ ਸ਼ੌਕੀਨ ਆ ਚੱਪ ਕਬੂਤਰ। ਉੱਡਿਆ ਵੀ ਬਹੁਤ ਆ ਬਾਈ। ਤੇ ਨਿਕਲ ਰਹੇ ਨੇ। ਉਹ ਟਾਂਕਾ ਇਹੋ ਜਿਹਾ ਹੋ ਗਿਆ ਜਮਾਂ ਹੀ। ਉਹਦਾ ਸ਼ਾਕ ਹੀ ਆ ਅੱਜ। ਆਜੋ ਵੀ ਆਜੋ, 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 ਆਜੋ। ਆਹ ਕਬੂਤਰੀ ਵੀ ਸਾਰ ਆ ਗਈ ਓਏ। ਚੱਲ ਇਹ ਤਾਂ ਆਪਣੀ ਲੱਗੀ ਹੋਈ ਆ, ਗਰਮੀਆਂ 'ਚ ਮਾੜੀ ਮੋਟੀ ਉੱਡ ਜਿਆ ਕਰੂ ਕੋਈ। ਜੱਸੇ, ਕੱਢ ਬਾਹਰ ਕਬੂਤਰਾਂ ਨੂੰ। ਸਾਲਿਓ, ਸਰੋਂ ਤਾਂ ਆਹ ਪਈ ਆ, ਤੁਸੀਂ ਉਧਰ ਨੂੰ ਭੱਜੀ ਜਾਂਦੇ ਆ। ਗੋਹਾ ਗੂਹਾ ਖਾ ਲੈਣਗੇ। ਜੱਸਾ ਲੱਗਿਆ ਬਾਈ ਕਬੂਤਰਾਂ ਨੂੰ ਬਾਹਰ ਕੱਢਣ। ਕਬੂਤਰ ਤਾਂ ਟੁੱਟ ਕੇ ਪੈ ਗਏ ਉਧਰ ਗੋਹੇ ਗੂਹੇ ਤੇ ਮਿੱਟੀ ਮੁੱਟੀ ਦੇ ਤੇ, ਕਿਉਂਕਿ ਮਸਾਂ ਤਾਂ ਮਿੱਟੀ ਮਿਲਦੀ ਆ ਇਹਨੂੰ। ਆਹ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਲੋ, ਚਲੋ, ਚਲੋ।
ਤੁਹਾਨੂੰ ਇੱਕ ਹੋਰ ਗੱਲ ਦੱਸਾਂ ਜੀ?
ਹਾਂ।
ਤੁਹਾਡੇ ਸੱਤ ਜੋੜੀਆਂ, ਅੱਠ ਨੇ ਅੰਡੇ ਧਰ ਲਏ।
ਕਿਹੜੇ ਨੇ ਧਰ ਲਏ ਹੁਣ?
ਇੱਧਰ ਸ਼ਾਖੇ ਤੇ ਕਣਕਾਂਤੀ ਨੇ ਵੀ ਧਰ ਲਏ।
ਕਿੱਥੇ ਧਰੇ ਨੇ? ਟੋਕਰੀ 'ਚ?
ਟੋਕਰੀ ਆ ਤੇ ਉਹਨਾਂ ਦੇ ਗੰਢ ਜੀ।
ਸਾਲੇ ਦਿਖੇ ਨਹੀਂ ਉਹ ਡੱਕਿਆਂ ਜਿਹਾਂ 'ਚ।
ਬਹੁਤ ਨੇ ਉੱਥੇ।
ਹਾਂ, ਦਿਖੇ ਨਹੀਂ। ਚਲੋ, ਖਾਣ ਲੱਗ ਗਏ ਬਈ ਸਰੋਂ ਤੇ ਇੰਨੇ ਚੁਗਣ ਦੋ ਸਰੋਂ ਇਹਨਾਂ ਨੂੰ। ਬਾਈ ਕਬੂਤਰਾਂ ਨੇ ਸਰੋਂ ਚੁਗ ਲਈ, ਥੋੜ੍ਹੀ ਰਹਿ ਗਈ ਤੇ ਆਹ ਕਬੂਤਰ ਦੇ ਪੈਰ 'ਚ ਬਾਲ ਫਸ ਗਿਆ, ਦੇਖੋ। ਕੱਢਦੇ ਆ ਇਹਦੇ, ਕੋਈ ਚੱਕਰ ਨਹੀਂ, ਮਾੜਾ ਜਿਹਾ ਦਾਣਾ ਪਾਣੀ ਜਿਹਾ ਖਾ ਲੈਣ। ਥੋੜ੍ਹੇ ਜਿਹੇ ਰਹਿ ਗਏ ਦਾਣੇ, ਉਹ ਤੋਂ ਬਾਅਦ ਫਿਰ ਮਿੱਟੀ ਮੁੱਟੀ ਚੁਗ ਲੈਣਗੇ, ਠੀਕ ਹੈ, ਤੇ ਫੇਰ ਆਪਾਂ ਕਰ ਦਾਂਗੇ ਬੰਦ ਇਹਨਾਂ ਨੂੰ। ਜੈਸੇ ਨਵਾਂ ਕਬੂਤਰ ਉੜਿਆ ਨਹੀਂ ਹੈ ਨਾ, ਕੋਠੀ ਤੇ ਹੀ ਬੈਠਾ ਹਾਲੇ। ਇੱਕ ਨਵਾਂ ਕਬੂਤਰ ਆਇਆ ਹੈ ਬਾਈ, ਗੁਲਾਬੀ ਟੁੱਸਿਆਂ ਤੁਹਾਨੂੰ ਦਿਖਾਵਾਂਗੇ, ਜੇ ਉੜ ਗਿਆ ਕੋਠੀ ਤੋਂ ਤਾਂ। ਗੁਲਾਬੀ ਤਾਂ ਆਪੇ ਉੜਨੇ ਨੂੰ ਤਿਆਰ, ਉੜ ਗਏ ਤੇ ਸਾਰੇ ਹੀ। ਤੇ ਜੱਸੇ ਕਰ ਬੰਦ। ਗੁਲਾਬੀ ਨੂੰ ਬਾਈ ਥੋੜ੍ਹੇ ਜਿਹੇ ਘੇਰੇ ਕਢਾਉਣੇ ਆ ਗੁਲਾਬੀ ਦੇ। ਆਹ ਉੜ ਗਿਆ, ਉਹ ਦੇ ਨਵਾਂ ਕਬੂਤਰ ਆਇਆ ਹੈ, ਤੁਹਾਨੂੰ ਦਿਖਾਉਣਾ ਬਾਈ ਮੈਂ। ਇੱਧਰ ਨੂੰ ਘੁੰਮਿਆ, ਦੋ ਤਿੰਨ ਆਏ ਹੋਏ ਨੇ। ਕਿੱਥੇ? ਹਾਂ ਹਾਂ, ਆਹੀ ਆਹੀ। ਆਹ ਦੇਖੋ, ਆਹ ਦੇਖੋ ਬਾਈ, ਇਹ ਆਹ ਦੇਖੋ, ਨਵਾਂ ਕਬੂਤਰ ਆਇਆ ਹੋਇਆ। ਤੇ ਚਲੋ ਕੋਈ ਨਹੀਂ, ਆਪਾਂ ਕੀ ਲੈਣਾ ਕਿਸੇ ਦੇ ਕਬੂਤਰ ਦੇ। ਤੇ ਆਹ ਤਾਂ ਦੂਜੇ ਨੇ। ਫੜ ਬਾਈ ਗੁਲਾਬੀ ਨੂੰ, ਗਾਹ ਪਵਾ ਤਾ ਦੇ ਤਾਂ। ਅੱਛਾ, ਇਹਦੇ ਪੈਰ ਚੋਂ ਕੱਢ ਦੇ। ਹਾਂ, ਕਰ ਲਾ ਫੇਰ, ਆਹ ਪੈਰ ਜੇ ਤੇ ਕਰ ਦੇ ਸਾਫ਼, ਫੇਰ ਗੁਲਾਬੀ ਫੜ ਲਈਂ। ਬਾਲ ਬਾਹਰ ਸਿੱਟੀਂ ਇਹ। ਬਾਲ ਜੇ ਫਸ ਗਏ ਤੇ ਬਾਈ ਜਿਹੜੇ ਕਬੂਤਰ ਦੇ ਪੈਰਾਂ 'ਚ, ਤੇ ਕੱਢੇ ਆ, ਜੱਸੇ ਨੇ ਕੱਢਤੇ ਉਹ। ਤੇ ਹੁਣ ਆਪਾਂ ਗੁਲਾਬੀ ਫੜ ਲੈਂਦੇ ਆ, ਗੁਲਾਬੀ ਨੂੰ ਉਡਾਉਨੇ ਆ। ਫੜ ਲਿਆ ਵੀ ਗੁਲਾਬੀ, ਉਡਾ ਵੀ ਜੱਸੇ ਹੁਣ ਇਹਨੂੰ। ਉਹ ਪਰੇ ਨੂੰ ਕਰਕੇ ਉਡਾਈਂ, ਇੱਥੇ ਕੋਠੀ ਤੇ ਬਹਿ ਕੇ ਉੱਡਦਾ ਨਹੀਂ ਫਿਰ ਇਹ। ਗੁਲਾਬੀ ਕਬੂਤਰੀ ਨੂੰ ਅੱਜ ਫੇਰ ਉਡਾਉਣ ਲੱਗਿਆ ਬਾਈ। ਇਹ ਹੋ ਗਈ। ਹਾਂ ਹਾਂ, ਠੀਕ ਆ, ਠੀਕ ਆ। ਚੱਲ ਹੁਣ ਮੈਨੂੰ ਲੱਗਦਾ ਇਹਦੀ ਕੋਠੀ ਤੇ ਬਹਿਣੇ ਵਾਲੀ ਆਦਤ ਹਟ ਗਈ ਹੋਊ, ਹੈ ਨਾ? ਕਿਉਂਕਿ ਹਾਂ, ਭੁੱਲ ਗਿਆ, ਬੜਾ ਹੋ ਗਿਆ, ਬੜੀ ਹੋ ਗਈ। ਚੱਲ ਚੱਲ ਚੱਲ, ਦੇ ਲਾ ਗੇੜਾ। ਹਾਂ, ਵੈਰੀ ਗੁੱਡ। ਰੰਗ ਪਰ ਓਕਣੇ ਆ ਹਲੇ। ਬੈਠੂ। ਉਹ ਲੈ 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 ਲੈ, ਉਹ ਬੈਠ ਗਿਆ। ਕਰ ਲੋ ਗੱਲ। ਲਾ ਤੀ ਦਿਹਾੜੀ, ਜਿੱਤ ਗਿਆ ਬਾਜੀ, ਆ ਗਿਆ ਪਹਿਲੇ ਨੰਬਰ ਤੇ। ਬੈਠ ਗਿਆ ਕੋਠੀ ਤੇ ਜਾ ਕੇ, ਸਾਲੇ ਨੂੰ ਆਪਣਾ ਘਰ ਵੀ ਨਹੀਂ ਦਿਖਿਆ ਫੁੱਦੂ ਨੂੰ। ਚਲੋ ਕੋਈ ਚੱਕਰ ਨਹੀਂ, ਜਦ ਉਡੂਗਾ ਆ ਜਾਊਗਾ। ਉੜ ਗਈ ਗੁਲਾਬੀ ਬਾਈ ਫੇਰ। ਉਹ ਦੇਖੋ।
ਬਹਿਰੀ ਨਹੀਂ ਹੈਗੀ ਉਹ।
ਕਿੱਥੇ?
ਨਹੀਂ, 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 ਛੋਟੀ ਜਿਹੀ ਆ ਉਹ, ਬਹਿਰੀ ਵੀ ਆ।
ਕਿੱਥੇ?
ਔਰ ਮਾਂ ਕਿਤੇ ਉੱਚੀ।
ਨਹੀਂ ਨਹੀਂ, ਬਹਿਰੀ ਨਹੀਂ, ਉਹ ਤਾਂ ਚਿੜੀ ਜੀ ਹੈ। ਆ ਉੜ ਲਾ, ਉੜ ਲਾ, ਉੜ ਲਾ ਬਾਈ, ਉੜ ਲਾ। ਕੋਈ ਨਹੀਂ, ਕੱਢ ਲਾ 10 ਗੇੜੇ। ਕਿਧਰੇ 10 ਗੇੜਿਆਂ ਨਾਲ ਤੇਰਾ ਕੁਝ ਹੁੰਦਾ। ਜੱਸਾ ਵੀ ਬਾਈ ਨਾਲ ਨਾਲ ਬਲੌਗ ਬਣਾ ਰਿਹਾ। ਜੱਸੇ ਦਾ ਬਲੌਗ ਵੀ ਜਲਦੀ ਹੋ ਆਊਗਾ, ਸਰੋਤਿਆਂ ਦੀ ਕਚਹਿਰੀ 'ਚ ਪੇਸ਼ ਕਰਾਂਗੇ, ਹੈਂ ਜੱਸੇ? ਅੱਗੇ ਕਹਿੰਦੇ ਹੁੰਦੇ ਤੇ ਪੁਰਾਣੇ ਕਲਾਕਾਰ, ਸਰੋਤਿਆਂ ਦੀ ਕਚਹਿਰੀ 'ਚ ਪੇਸ਼ ਹੈ ਨਵਾਂ ਗਾਣਾ।
ਬਹਿ ਗਿਆ ਕਿਤੇ ਨਾ।
ਕਿੱਧਰ ਬੈਠ ਗਿਆ? ਸਾਨੂੰ ਲੱਗਦਾ ਬਾਈ ਗੁਲਾਬੀ ਫੇਰ ਬਾਜੀ ਜਿੱਤ ਗਿਆ। ਨਾ, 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 ਨਾ। ਹਾਲੇ ਤਾਂ ਫਿਰਦਾ ਹੈ, ਟਾਈਮ ਲੱਗਿਆ ਹੋਇਆ ਕਹਿੰਦੇ 10 ਮਿੰਟ ਦਾ, ਆ ਜਾਂਦਾ। ਉੜਨ ਦੋ ਬਾਈ ਇਹਨੂੰ, ਫੇਰ ਦੇਖਦੇ ਆ। ਆ ਜਾ, ਆ ਜਾ, ਕੋਈ ਨਹੀਂ। ਲੈ, ਆਦਤ ਕਾਹਨੂੰ ਜਾਂਦੀ ਐ ਸਾਲੀ। ਚੱਲ ਕੋਈ ਨਹੀਂ।
ਇੰਨਾ ਕੁ ਕੇ ਮੂੰਹ ਪੱਟਿਆ ਹੋਇਆ ਉਹਨੇ।
ਉਹ ਫਿਰ ਓਹੋ, ਰੱਜਿਆ ਹੋਇਆ ਤਾਂ ਹੁਣ ਸਰ੍ਹੋਂ ਖਾਧੀ ਹੋਈ ਤੀ। ਆਜੂ, ਕਰਦਾ ਤਿਆਰੀ ਆਉਣ ਦੀ।
ਆ ਜਾ ਓਏ।
ਇਹਨਾਂ ਨੂੰ ਬਾਹਰ ਆ ਗਿਆ, ਲੈ, ਆ ਗਈ, ਆ ਗਈ, ਆ ਗਈ, ਗੁਲਾਬੀ ਆ ਗਈ ਭਾਈ। ਉਹ ਆ ਜਾ ਭਾਈ, ਆ ਜਾ, ਆ ਜਾ, ਕੋਈ ਨਹੀਂ, ਕੁਛ ਨਹੀਂ ਹੁੰਦਾ। ਚੱਲ ਕਰ ਜੱਸੇ ਬੰਦ ਇਹਨੂੰ। ਮੂੰਹ ਦੇਖ ਲਓ ਸਾਲੀ ਨੇ ਕਿਵੇਂ ਪੱਟਿਆ, ਜਿਵੇਂ ਦਿਹਾੜੀ ਲਾ ਕੇ ਆਈ ਹੁੰਦੀ ਹੈ। ਚਲੋ ਚਲੋ, ਅੰਦਰ ਪਾ ਦੇ ਦਾਣੇ, ਦੋਏ ਢੱਕਣ ਪਾਈਂ। ਹੁਣ ਆਪਾਂ ਜਾ ਰਹੇ ਹਾਂ ਬਾਈ ਮੋਟਰ ਵੱਲ ਨੂੰ, ਕਿਉਂਕਿ ਜੱਸੂ ਹੋਣੀਂ ਗਏ ਹੋਏ ਆ ਨੂਰੀ ਨੂੰ ਘੁਮਾਉਣ। ਚੱਲਦੇ ਆਂ ਆਪਾਂ। ਮੱਛਰ ਬਹੁਤ ਹੋ ਗਿਆ ਯਾਰ, ਗੰਦਾ ਜਿਹਾ। ਬਹੁਤ ਗੰਦਾ ਜਿਹਾ ਮੱਛਰ, ਕਿਉਂਕਿ ਮਹੀਨਾ ਡੇਢ ਮਹੀਨਾ ਰਹੂਗਾ ਜਦ ਤੱਕ ਕਣਕਾਂ ਨਹੀਂ ਵੱਢ ਹੁੰਦੀਆਂ। ਆਹ ਤਾਂ ਕਣਕ ਆਪਣੀ ਪੱਕਣੇ ਜਿਹੀ ਵਾਲੀ ਓ ਹੈ। ਤੇ ਚਲੋ ਕੋਈ ਨਹੀਂ, ਦੇਖਦੇ ਆਂ ਕਿੱਧਰ ਨੂੰ ਲਗਾਏ ਹੋਏ ਨੇ।
ਆਹ ਲਈ ਫਿਰਦੇ ਨੇ ਬਾਈ ਨੂਰੀ ਨੂੰ। ਨਵੇਂ ਪਿੰਡ ਵੱਲ ਨੂੰ ਜਾ ਰਹੇ ਆ ਬਸ, ਉਹ ਦੂਜਾ ਪਿੰਡ ਆ ਗਿਆ। ਰਿੰਗ 'ਚ ਕਿੰਨਾ ਕੁ ਟਾਈਮ ਭਜਾਈ ਫਿਰ?
ਗਰਮੀ ਗਰਮੀ ਪੂਰੀ ਹੋ ਗਈ, ਭਜਾ ਲਈ।
ਅੱਛਾ, ਬਸ ਠੀਕ ਆ। ਹੁਣ ਆਜੋ, ਮੋੜ ਲਓ ਮੈਂ ਕਹਿੰਦਾ। ਸਕੂਟਰੀ ਤੇ ਲੈ ਕੇ ਚੱਲੀਏ? ਹਾਂ, ਚੱਲ ਆ ਜਾ, ਲਿਆ, ਲੈ ਕੇ ਜਾਂਦੇ ਆ ਬਾਈ ਅਸੀਂ ਇਹਨੂੰ। ਬਾਈ ਨੂਰੀ ਤਾਂ ਪੂਰੀ ਥੱਕ ਗਈ, ਲੈ ਕੇ ਜਾਂਦੇ ਆ ਇਹਨੂੰ ਬਾਅਦ ਚੋਂ ਸਕੂਟਰੀ ਤੇ। ਇੱਥੇ ਮੈਂ ਕਿਹਾ ਥੋੜਾ ਜਿਹਾ ਰੈਸਟ ਜੀ ਮਿਲ ਜੂਗਾ। ਪੂੰਛ ਵਾਲੇ ਵਾਲ ਕੱਟੇ ਦੇ ਇਹਦੇ, ਦੇਖੋ ਤਾਂ ਹੋ ਗਏ ਨਾ ਘੈਂਟ ਹੁਣ। ਇੱਥੇ ਮਾੜਾ ਜਿਹਾ ਘਾਹ ਖਾ ਲੂਗੀ ਜੇ ਖਾਣਾ ਹੋਊਗਾ। ਕੋਈ ਨਾ, ਇਸੇ ਉਹ ਬੱਕਰੀਆਂ ਜਿਹੀਆਂ ਲੰਘ ਜਾਣ ਦੇ ਬਾਈਆਂ ਦੀਆਂ। ਉਧਰੋਂ ਬੱਕਰੀਆਂ ਹੀ ਆ ਰਹੀਆਂ। ਛੱਡ ਤਾਂ ਇੱਕ ਨੇ, ਫਿਰੀ ਜਾਊਗੀ। ਬਸ ਠੀਕ ਆ, ਵੈਰੀ ਗੁੱਡ।
ਖੱਬਲ ਤੋਂ ਨਹੀਂ ਭੱਜਦੀ ਹੈਗੀ।
ਜੱਸੇ ਫਾੜੇ ਤਾਂ ਕਣਕ ਖਾਣ ਲੱਗ ਗਈ। ਨੂਰੀ ਦੇ ਲੈ, ਹੈ ਚੌੜ ਚੌੜ ਚ। ਦੇ ਲੈ, ਪੁੱਠੇ ਕੰਮ ਕਰਦਾ। ਲੈ, ਲੈ ਲਾ ਸਵਾਦ। ਡੰਡਾ ਸਿੱਟ ਦੇ। ਨੂਰੀ। ਲੈ, ਨੂਰੀ ਭੱਜ ਗਈ ਬਾਈ। ਕੋਈ ਨਾ, ਖਾਈ ਜਾਣ ਦੇ। ਖੱਬਲ ਆ ਫੜ ਕੇ ਲੈ ਜਾ ਕੋਈ। ਨੂਰੀ ਭੱਜ ਗਈ ਬਾਈ, ਫੜ ਲਈ ਉਹਨੂੰ। ਬਾਈ ਸਕੂਟਰੀ ਫੇਰ ਦੇ ਗਈ ਤੀ ਧੋਖਾ। ਉਹ ਗੁਰੀ ਤਾਂ ਹੋ ਗਿਆ। ਸਕੂਟਰੀ ਵਾਰ-ਵਾਰ ਧੋਖਾ ਦੇਈ ਜਾਂਦੀ ਹੈ, ਬੈਟਰੀ ਪਵਾਉਣੀ ਓ ਪੈਣੀ ਐ ਜੱਸੇ ਦੀ ਹੁਣ, ਹਨਾ। ਚਲੋ ਕੋਈ ਚੱਕਰ ਨਹੀਂ, ਚੱਲਦੇ ਆਂ ਘਰ ਨੂੰ ਹੁਣ। ਸਕੂਟਰੀ ਤੇ ਨਹੀਂ ਜਾਣੀ ਬਾਈ ਨੂਰੀ, ਥੋੜਾ ਜਿਹਾ ਖਰਾਬ ਕਰ ਰਹੀ ਆ ਹਾਲੇ। ਰਣਵੀਰ ਨਹੀਂ ਹੈਗਾ, ਨਹੀਂ ਉਹ ਤਾਂ ਫੜ ਲੈਂਦਾ। ਇਹ ਮੈਂ ਕਿਹਾ ਕਾਹਨੂੰ ਜੱਸੇ ਉਹਨਾਂ ਦੇ ਸੱਟ ਨਾ ਮਾਰੇ, ਹਨਾ। ਤੇ ਚਲੋ ਕੋਈ ਨਹੀਂ, ਗੁਰੀ ਉਹ ਲੈ ਗਿਆ, ਚੱਲ ਜੱਸੇ ਛੱਡਾਂ ਤੈਨੂੰ ਉੱਥੇ। ਤੇ ਚਲੋ ਵੀ ਮਿੱਤਰੋ, ਘਰੇ ਚੱਲਦੇ ਆਂ ਹੁਣ ਤੇ ਬਲੌਗ ਦੀ ਕਰ ਦਿੰਦੇ ਆ ਯਾਰ ਐਂਡਿੰਗ, ਠੀਕ ਆ। ਮਿਲਾਂਗੇ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੱਸੇ ਦਾ ਬਲੌਗ ਦੇਖ ਲਿਆ ਕਰੋ, ਨਲਾਇਕ ਯੂਟਿਊਬਰ ਜੱਸਾ, ਤੇ ਲਿੰਕ ਵੀ ਮੈਂ ਪਾ ਦਿੰਦਾ ਹੁੰਦਾ। ਬਾਕੀ ਚਲੋ ਮਿਲਦੇ ਆ ਅਗਲੇ ਬਲੌਗ ਵਿੱਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।